ਤੁਸੀਂ ਮੌਕੇ ਤੇ ਪਹੁੰਚਦੇ ਆ, ਪਿੰਡ ਦੇ ਵਿੱਚ ਆਵਾਜ਼ ਦਿੱਤੀ ਜਾਂਦੀ ਹੈ ਕਿ ਡਰੇਨ ਦੇ ਵਿੱਚ ਬੱਸ ਡਿੱਗ ਪਈ।
ਹਾਂਜੀ,
ਕੀ ਕੀ- ਕੀ ਲੋ ਹਾਲਾਤ ਸੀ ਉਦੋਂ?
ਬਾਈ ਬਹੁਤ ਬੁਰੇ ਹਾਲਾਤ ਸੀਗੇ, ਕੋਈ ਨਹੀਂ ਸੀ ਨੇੜੇ ਤੇੜੇ, ਪ੍ਰਸ਼ਾਸਨ ਹਜੇ ਆਇਆ ਨਹੀਂ ਸੀਗਾ। ਪਿੰਡ ਵਾਲਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਸਾਥ ਦੇ ਕੇ ਤੇ ਵਿੱਚੋਂ ਬੰਦੇ ਕੱਢੇ ਆ। ਕੁਛ ਜਿੰਦਾ ਨਿਕਲੇ ਆਏ ਸੀਗੇ, ਕੁਛ ਬਾਅਦ ਚ ਡੈੱਡ ਬੋਡੀਆਂ ਨਿਕਲੀਆਂ।
ਤੁਸੀਂ ਜਦੋਂ ਆਏ ਆ, ਕਹਿੰਦੇ ਐਨਡੀਆਰਐਫ ਦੀ ਟੀਮ ਆਈ ਹੈ, ਕਹਿੰਦੇ ਵਿੱਚ ਵੜ ਨਹੀਂ ਰਹੇ ਸੀ, ਲੋਕਾਂ ਨੇ ਰੌਲਾ ਪਾਇਆ ਵੀ ਤੁਸੀਂ ਵੜੋ, ਫੇਰ ਵੜੇ, ਗੱਲ ਸੱਚ ਆ?
ਫਿਰ ਇਹ ਸੱਚ ਹੈ ਜੀ। ਹਾਂ, ਲੋਕਾਂ ਨੇ ਰੌਲਾ ਪਾਇਆ, ਫਿਰ ਐਨਡੀਆਰਐਫ ਦੀ ਟੀਮ ਵਿੱਚ ਵੜੀ ਆ, ਹੁਣ ਤੱਕ ਉਹ ਸਰਚ ਕਰ ਰਹੇ ਆ।
ਕਿਉਂ ਬੱਚੇ ਜਿਹੜੇ ਉਹ ਕੱਢੇ ਅੱਗੇ ਸੱਤ ਪੰਦਰਾਂ ਪੰਦਰਾਂ ਦਾ ਜਿਉਂਦੇ ਸੀ।
ਬੱਸ ਡਿੱਗਦੀ ਆ, ਤੁਸੀਂ ਪਹੁੰਚਦੇ ਆ, ਇਹ ਬੱਸ ਵੇਖ ਲਓ ਕਿੱਡੀ ਉੱਚੀ ਆ, ਇਹ ਇਹ ਸਾਰੀ ਡੁੱਬ ਗਈ ਸੀ ਵਿੱਚ?
ਇਹ ਅੱਧੀ ਡੁੱਬ ਗਈ ਸੀਗੀ ਜੀ, ਅੱਧੀ।
ਫਿਰ ਕੱਢਣ ਦੇ ਵਿੱਚ ਬਹੁਤ ਦਿੱਕਤਾਂ ਆਈਆਂ ਹੋਣੀਆਂ ਜਦੋਂ ਸਵਾਰੀਆਂ ਨੂੰ ਕੱਢਿਆ।
ਹਾਂ ਜੀ, ਅੱਧੇ ਤਾਂ ਨਿਕਲ ਆਏ ਸੀ ਸਵਾਰੀਆਂ ਬਾਹਰ ਤੇ ਅੱਧੀਆਂ ਫਿਰ ਆਪਣੇ ਲੋਕਾਂ ਨੇ ਵਿਚਾਰੇ ਭਾਂਗਾਂ ਨੇ ਕੱਢੀਆਂ ਵਿੱਚੋਂ। ਬਸ ਇੰਨਾ ਕੀ ਸੀਗਾ ਜੀ ਇੱਥੇ, ਹੋਰ ਤਾਂ ਕੋਈ ਬਾਹਲਾ ਕੋਈ
ਚਾਰ ਹੈਲਟਰ, ਦੋ ਹੈਲਟਰੇ ਲਾ ਦਿੱਤੇ ਗਏ ਆ, ਇੱਕ ਜੇਸੀਬੀ ਮਸ਼ੀਨ ਆ, ਇਹਨਾਂ ਦੀ ਮਦਦ ਦੇ ਨਾਲ ਜਿਹੜੀ ਬੱਸ ਆ ਕੱਢੀ ਜਾ ਰਹੀ ਆ। ਬੜੀ ਮੁਸ਼ਕਲ ਆ ਰਹੀ ਹੈ ਬੱਸ ਕੱਢਣ ਨੂੰ, ਡਰੇਨ ਬਹੁਤ ਜ਼ਿਆਦਾ ਡੂੰਘੀ ਸੀ ਜਿੱਥੇ ਬੱਸ ਜਾ ਕੇ ਡਿੱਗਦੀ ਆ। ਦੱਸਿਆ ਜਾ ਰਿਹਾ ਜਿਹੜੇ ਲੋਕ ਇੱਥੇ ਪਹੁੰਚੇ ਆ ਕਿ ਬੱਸ ਅੱਧੀ ਪਾਣੀ ਦੇ ਵਿੱਚ ਡੁੱਬ ਗਈ ਸੀ, ਡਰੇਨ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਡੂੰਘੀ ਆ ਡਰੇਨ, ਪਾਣੀ ਡੁੱਬ ਗਈ ਸੀ। ਲੋਕਾਂ ਨੇ ਬੜੀ ਮੁਸ਼ਕਲ ਦੇ ਨਾਲ ਵਿੱਚੋਂ ਸਵਾਰੀਆਂ ਨੂੰ ਕੱਢਿਆ। ਵੱਡੀਆਂ ਜਿਹੜੀਆਂ ਹੈਲਟਰ ਮਸ਼ੀਨਾਂ, ਇੱਧਰ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ, ਇੱਧਰ ਵੱਡੀ ਮਸ਼ੀਨ ਹੈਲਟਰਾ ਮੰਗਾ ਲਈ ਗਈ ਹੈ, ਦੂਸਰੇ ਪਾਸੇ ਵੀ ਵੱਡੀ ਹੈਲਟਰਾ ਮੰਗਾ ਲਈ ਹੈ, ਇੱਧਰ ਪਾਸੇ ਤਿੰਨ ਹੈਲਟਰਾ ਮਸ਼ੀਨਾਂ ਮੰਗਾ ਲਈਆਂ ਗਈਆਂ, ਜੇਸੀਬੀ ਮਸ਼ੀਨਾਂ ਦੇ ਇੱਧਰ ਟੋਚਨ ਪਾਏ ਗਏ ਨੇ। ਕੱਢਣ ਦੇ ਵਿੱਚ ਬੜੀ ਮੁਸ਼ਕਲਾਂ ਆ ਰਹੀਆਂ, ਕੱਢੀਆਂ ਜਾ ਰਹੀਆਂ। ਇੱਧਰਲੇ ਪਾਸੇ ਦਿਖਾ ਦੇ ਕੈਮਰਾ ਮੈਨੂੰ ਕਹਿਣਾ, ਇੱਧਰਲੇ ਪਾਸੇ ਵੱਡੀ ਮਸ਼ੀਨ ਮੰਗਾ ਲਈ ਗਈ ਆ। ਹੋਰ ਜਾਣੀ ਕਿ ਬੜੇ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਸੀ ਉਹ ਕਰ ਲਏ ਗਏ ਨੇ। ਜਿਹੜੀਆਂ ਸਵਾਰੀਆਂ ਵਿੱਚ ਦੱਸਿਆ ਜਾ ਰਿਹਾ ਕਿ ਵੀਹ ਪੱਚੀ ਸਵਾਰੀਆਂ ਵਿੱਚ ਦੱਸ ਰਹੇ ਆ, ਕੋਈ ਪੰਦਰਾਂ ਦੱਸ ਰਿਹਾ, ਕੋਈ ਚਾਲੀ ਦੱਸ ਰਿਹਾ। ਪ੍ਰੋਪਰ ਅਜੇ ਤੱਕ ਪਤਾ ਨਹੀਂ ਲੱਗ ਰਿਹਾ ਵੀ ਕਿੰਨੀਆਂ ਬੱਸ ਦੇ ਵਿੱਚ ਸਵਾਰੀਆਂ ਸੀ, ਕਿੰਨੀਆਂ ਦੀ ਮੌਤ ਹੋ ਗਈ ਹੈ, ਕਿੰਨੀਆਂ ਦੀ ਨਹੀਂ ਹੋਈ, ਕਿੰਨੇ ਬੱਚੇ ਸੀ, ਕਿੰਨੀਆਂ ਲੇਡੀਜ਼ ਸੀ, ਇਹ ਅਜੇ ਤੱਕ ਨਹੀਂ ਪਤਾ ਲੱਗਿਆ। ਜਾਣੀ ਕਿ ਇਸ ਵਕਤ ਹੁਣ ਇੱਥੇ ਪੂਰਾ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਦਾ ਹਰੇਕ ਅਧਿਕਾਰੀ ਪਹੁੰਚਿਆ, ਲੋਕ ਪਹੁੰਚੇ ਹੋਏ ਨੇ। ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਜਦੋਂ ਪਤਾ ਲੱਗਦਾ, ਲੋਕ ਆਪਣੇ ਸਾਧਨਾਂ ਤੇ ਆਉਂਦੇ ਨੇ, ਆ ਕੇ ਬੱਸ ਨੂੰ ਕੱਢਣ ਦੇ ਵਿੱਚ ਲੋਕਾਂ ਨੇ ਹਰੇਕ ਤਰ੍ਹਾਂ ਦੀ ਮਦਦ ਕੀਤੀ, ਚਾਹੇ ਉਹ ਬੁੱਢਾ ਸੀ ਚਾਹੇ ਨੌਜਵਾਨ ਸੀ, ਜਿਹੋ ਜਿਹੀ ਲੋਕਾਂ ਤੋਂ ਮਦਦ ਹੋਈ ਉਹੋ ਜਿਹੀ ਲੋਕਾਂ ਨੇ ਮਦਦ ਕਰੀ ਹੈ। ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ, ਬੱਸ ਨੂੰ ਕੱਢ ਲਿਆ ਗਿਆ, ਪ੍ਰੋਪਰ ਥੋੜੀ ਜਿਹੀ ਰਹਿੰਦੀ ਹੈ। ਹੋਰ ਵੀ ਜਾਣਕਾਰੀ ਲਵਾਂਗੇ, ਜਿਵੇਂ ਜਿਵੇਂ ਲੋਕਾਂ ਤੋਂ ਜਾਣਕਾਰੀ ਮਿਲੂਗੀ ਸਾਨੂੰ ਉਵੇਂ ਉਵੇਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਸੱਚ ਦੀ ਪੜਤਾਲ ਦੇ ਨਾਲ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਅਸੀਂ ਜੀਵਨ ਸਿੰਘ ਵਾਲੇ ਤੋਂ, ਸਰਦੂਲਗੜ੍ਹ ਤੋਂ ਬਠਿੰਡੇ ਨੂੰ ਇਹ ਬੱਸ ਜਾ ਰਹੀ ਸੀ। ਗੁਰੂ ਕਾਂਸੀ ਕੰਪਨੀ ਦੀ ਇਹ ਬੱਸ ਹੈ, ਸਾਬੋ ਤਲਵੰਡੀ ਤੋਂ ਬਠਿੰਡੇ ਨੂੰ ਇਹ ਬੱਸ ਜਾ ਰਹੀ ਸੀ। ਇਹਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਪਤਾ?
ਪੈਂਤੀ ਜਾਣੇ ਸੀ ਬਾਈ ਯਾਰ,
ਪੈਂਤੀ ਪੱਚੀ ਤੀਹ ਪੈਂਤੀ ਸੀ।
ਹਾਂ।
ਤੇ ਹੁਣ ਬੰਦੇ ਜਿਹੜੇ ਕੱਢ ਲਏ ਵਿੱਚੋਂ ਕੁਝ ਜਿਹੜੇ ਕੱਢਿਆ ਉਹ ਸਹੀ ਆ ਜਾਂ ਕਿਸੇ ਕੋਈ ਮੌਤ ਹੋਈ ਕਿਵੇਂ?
ਦੋ
ਵੀਹ ਜਾਣੇ ਬਾਈ ਵਧ ਗਿਆ, ਸਹੀ ਨਿਕਲੇ, ਪੰਦਰਾਂ ਕੁ ਜਣਿਆਂ ਦੀ ਮੌਤ ਹੋ ਗਈ।
ਪੰਦਰਾਂ ਸਤਾਰਾਂ ਜਣਿਆਂ ਦੀ ਮੌਤ ਹੋਈ ਹੈ। ਹਾਂ,
ਕੁਝ ਬੱਚੇ ਸੀਗੇ, ਬਜ਼ੁਰਗ ਵੀ ਸੀਗੇ, ਨੌਜਵਾਨ ਵੀ ਸੀਗੇ।
ਮੌਤ ਹੋਈ ਹੈ ਦੋ ਬੱਚਿਆਂ ਦੀ ਤੇ ਬਾਕੀ ਲੇਡੀਜ਼ ਸੀਗੀਆਂ ਤੇ ਮੰਨ ਲਾ ਮਰਦ ਸੀਗੇ।
ਵੀ ਅਜੇ ਅੱਧੇ ਵਿੱਚ ਕਹੀ ਜਾਂਦੇ ਆ ਬਈ ਵੀ ਅੱਧੇ ਜੇ ਗਾਰ 'ਚ ਦਬੇ ਹੋਏ ਆ, ਵੀ ਗਾਰ ਦੇ ਵਿੱਚ ਦਬੇ ਹੋਏ ਆ ਅੱਧੇ,
ਉਹ ਬਾਹਰ ਵੀ ਨਹੀਂ ਨਿਕਲੇ ਤੇ ਵਿੱਚ ਹੀ ਆ।
ਤੁਸੀਂ ਕਿੰਨੇ ਚਿਰ ਬਾਅਦ ਆ ਗਏ ਸੀ ਜਦੋਂ ਇਹ ਹਾਦਸਾ ਹੋਇਆ?
ਅਸੀਂ ਦਸ ਮਿੰਟਾਂ ਬਾਅਦ ਆ ਗਏ ਸੀਗੇ ਜੀ, ਦਸ ਮਿੰਟਾਂ ਬਾਅਦ ਆ ਗਏ ਸੀ, ਸਾਰਾ ਪਿੰਡ ਹੀ ਆ ਗਿਆ ਸੀਗਾ ਜੀ ਤਕਰੀਬਨ।
ਅਸੀਂ ਦਸ ਮਿੰਟਾਂ ਬਾਅਦ ਹੀ ਆਏ ਸੀਗੇ ਜੀ, ਦਸ ਮਿੰਟ ਤੋਂ ਬਾਅਦ ਹੀ ਵਿੱਚ ਵੜ ਗਏ ਸੀਗੇ ਆ ਕੇ।
ਹਾਂ
ਵਿੱਚ ਵੜ ਗਏ ਸੀ।
ਹਾਂ,
ਇੱਕ ਪੰਦਰਾਂ ਤੇ ਬਾਈ ਬੱਸ ਇੱਥੇ ਆ ਜਾਂਦੀ ਆ ਪਿੰਡ ਅੱਡੇ ਤੇ, ਜੀਵਨ ਸਿੰਘ ਵਾਲੇ ਇੱਕ ਪੰਦਰਾਂ ਤੇ ਇੱਥੇ ਪਿੰਡ ਅੱਡੇ ਤੇ ਆ ਜਾਂਦੀ ਆ।
ਵਿੱਚ, ਹਾਂ ਬੱਸ ਦੇ ਵਿੱਚ।
ਅਠਾਰਾਂ ਉੱਨੀ ਤੇ ਬੱਸ ਡਿੱਗ, ਹਾ ਹਾਦਸਾ ਹੋ ਗਿਆ ਇੱਕ ਵੱਜ ਕੇ ਅਠਾਰਾਂ ਉੱਨੀ ਮਿੰਟ ਤੇ।
ਕੀ ਹੈ, ਇੱਕ ਵੱਜ ਕੇ ਅਠਾਰਾਂ ਵੀਹ ਵੀਹ ਮਿੰਟਾਂ ਤੇ ਲਾ ਲਓ ਬਸ।
ਜਿਹੜੀਆਂ ਸਵਾਰੀਆਂ ਸੀ ਵਿੱਚ ਉਹ ਪ੍ਰੋਪਰ ਸਾਰੀਆਂ ਕੱਢ ਲਈਆਂ ਤੇ ਕੁਝ ਵਿੱਚ ਵੀ ਹੈਗੇ ਬੰਦੇ ਕੱਢੇ?
ਕਹਿ ਰਹੇ ਆ ਜੀ, ਕਹਿੰਦੇ ਦੋ ਬੰਦੇ ਵਿੱਚ ਆ, ਦੋ, ਇੱਕ ਬੁੜੀ ਹੈਗੀ, ਇੱਕ ਬੰਦਾ।
ਇਹ ਪਤਾ ਲੱਗਾ ਵੀ ਹਾਦਸਾ ਕਿਉਂ ਵਾਪਰਿਆ, ਕਿਸ ਤਰ੍ਹਾਂ?
ਨਹੀਂ ਜੀ, ਮੀਂਹ ਦਾ ਕਾਰਨ ਕੋਈ ਪਤਾ ਨਹੀਂ ਲੱਗਿਆ ਜੀ, ਕੀ ਕਾਰਨ ਹੋਇਆ ਜੀ।
ਨਹੀਂ, ਇਹ ਚੀਜ਼ ਦਾ ਨਹੀਂ ਪਤਾ, ਬਸ ਮੀਂਹ ਦਾ ਕਾਰਨ ਹੀ ਹੈ ਜੀ ਕੋਈ।
ਇੱਕ ਜੀ ਪੁਲ ਦੀ, ਇੱਕ ਪੁਲ ਦੀ ਤੰਗੀ ਆ ਜੀ।
ਪੁਲ ਤੰਗ ਕਰਕੇ।
ਬਰਾਬਰ ਤਾਂ ਦੋ ਚੀਜ਼ਾਂ ਲੰਘਦੀਆਂ ਨਹੀਂ ਗੀਆਂ ਜੀ ਬਸ।
ਹਾਂਜੀ, ਇੱਕ ਦੋ
ਜਿਹੜੇ driver driver conductor
Driver conductor ਦਾ ਦੀ ਟਰੈਕਟਰ ਡਰਾਈਵਰ ਦੀ ਮੌਤ ਹੋਈ ਹੈ, ਕਨੈਕਟਰ ਸਹੀ ਹੈ,
ਡਰਾਈਵਰ ਡਰਾਈਵਰ ਦੀ ਡੈਥ ਹੋ ਗਈ। ਡ- ਹਾਂ, ਡਰਾਈਵਰ ਤਾਂ ਮੂਹਰੋਂ ਕੱਢਿਆ ਸੀ ਆਪ ਹੀ।
ਡਰਾਈਵਰ ਦੀ ਮੌਤ ਹੋ ਗਈ ਜੀ। ਹਾਂ, ਕੰਡਕਟਰ ਤਾਂ ਕਹਿੰਦੇ ਸਹੀ ਹੈ,
ਕਨੈਕਟਰ ਸਹੀ ਆ।
ਪੁਲ ਦੀ ਵਾਲੀ ਪ੍ਰੋਬਲਮ ਹੈ, ਅ, ਭੀੜਾ ਬਹੁਤ ਪੁਲ ਆ, ਦੋ ਚੀਜ਼ਾਂ ਬਰਾਬਰ ਬਰਾਬਰ ਟੱਪਦੀਆਂ ਨਹੀਂ ਜੀ।
ਬਚ ਗਿਆ ਜੀ।
ਇਹ ਪੁਲ ਦੇ ਕਾਰਨ ਹੀ ਹੋਇਆ ਜੀ ਬਸ।
ਇਹ ਪੁਲ ਦੇ ਕਾਰਨ ਹੀ ਹੋਇਆ ਸਾਰਾ ਜੀ।
ਉਹ ਟਾਇਰ ਮਾੜਾ ਪੁਲ ਤੇ ਉੱਪਰ ਚੜ ਗਿਆ ਉਹਦੇ ਤੇ ਬਸ ਥੱਲੇ ਗਈ ਬੱਸ। ਆ
ਉਹ ਐਂਗਲ ਤੋੜ ਕੇ ਬੱਸ ਥੱਲੇ ਗਈ ਆ, ਹਨਾ?
ਐਂਗਲ ਤੋੜ ਕੇ ਗਈ ਆ ਜੀ, ਐਂਗਲ ਤੋੜ ਕੇ।
ਹੋਰ ਵੀ ਜਾਣਕਾਰੀ ਲੈਣੇ ਆ ਲੋਕ ਇੱਥੇ।
ਮੇਨ ਮੇਨ ਪ੍ਰੋਬਲਮ ਬਸ ਪੁਲ ਦੀ ਹੈ ਜੀ, ਮੇਨ ਪ੍ਰੋਬਲਮ ਪੁਲ ਦੀ ਹੈ, ਦੋ ਚੀਜ਼ਾਂ ਟੱਪਦੀਆਂ ਨਹੀਂ ਨਾ ਬਰਾਬਰ ਬਰਾਬਰ ਜੀ।
ਮੇਰਾ ਪੁਲ ਦਾ
ਬਸ
ਭੀੜਾ ਪੁਲ
ਭੀੜ ਭੀੜ ਦਾ ਕਾਰਨ ਹੀ ਹੋਇਆ ਜੀ ਇਹ।
ਹਾਂ, ਭੀੜਾ ਪੁਲ ਆ, ਮੀਂਹ ਆ ਗਿਆ, ਮੀਂਹ ਆ ਗਿਆ, ਬ- ਬੱਸ ਦੀ ਬੈਂਪਰ ਮਸ਼ੀਨ ਚੱਲਦੀ ਨਹੀਂ ਸੀਗੀ ਬਸ ਉਹ ਉਹਦੇ ਕਾਰਨ।
ਹਾਂ, ਪਹਿਲਾਂ ਤੋਂ ਵੀ ਦਿੱਕਤ ਆ ਰਹੀ ਹੈ ਪੁਲ ਦੀ ਜੀ, ਭੀੜ ਹੈਗਾ ਨਾ ਪਹਿਲਾਂ ਤੋਂ।
ਦਮਦਮਾ ਸਾਹਿਬ ਦਾ ਰੋਡ ਆ ਜੀ, ਠੀਕ ਆ।
ਹਾਂ ਜੀ, ਦੇਖਭਾਲ ਹੈ ਨਹੀਂ ਜੀ।
ਇਹਦੀ ਪੁਲ ਦੀ ਕੋਈ ਦੇਖਭਾਲ ਹੈ ਨਹੀਂ ਗੀ, ਦੇਖਭਾਲ ਹੈ ਨਹੀਂ ਇਹਦੀ ਕੋਈ।
ਘੱਟੋ ਘੱਟ ਢਾਈ ਵਜੇ ਆ ਪ੍ਰਸ਼ਾਸਨ ਆਇਆ ਜੀ। ਇੱਕ ਪੰ
ਸਵਾ ਇੱਕ ਇੱਕ ਪੰਦਰਾਂ ਤੇ ਬੱਸ ਡਿੱਗੀ ਹੋਊਗੀ ਤੇ ਤਿੰਨ ਵਜੇ ਕਿਤੇ ਪ੍ਰਸ਼ਾਸਨ ਦੀ ਪਹੁੰਚ ਹੋਈ ਇੱਥੇ। ਦੇਖ ਲਓ ਵੀ ਕਿੰਨੀ ਲਾਪਰਵਾਹੀ ਵਰਤੀ ਜਾਂਦੀ ਹੈਗੀ।
ਤੇ ਆ ਕੇ ਸਾਰੇ ਪਿੰਡ ਨੇ, ਸਾਰੇ ਆਮ ਜਨਤਾ ਨੇ ਸਹਿਯੋਗ ਦਿੱਤਾ ਜੀ, ਇੱਕ ਵੀ ਮੁਲਾਜ਼ਮ ਨੇ ਹੱਥ ਨਹੀਂ ਲਾਇਆ ਜੀ।
ਇੱਕ ਪੰਦਰਾਂ ਤੇ ਬੱਸ ਡਿੱਗੀ ਹੋਈ ਹੈਗੀ ਤੇ ਤਿੰਨ ਵਜੇ ਦੇ ਕਰੀਬ ਆਉਂਦੇ ਹੈਗੇ। ਪਿੰਡ ਨੇ ਸਹਿਯੋਗ ਦਿੱਤਾ ਹੈਗਾ, ਕਿਸੇ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕਰਿਆਗਾ।
ਜਦੋਂ ਸਾਰੀਆਂ ਲਾਸ਼ਾਂ ਨਿਕਲ ਗਈਆਂ, ਜਦੋਂ ਬੱਸ ਕੱਢਣ ਲੱਗੇ, ਮੁਲਾਜ਼ਮ ਧੱਕੇ ਮਾਰਨ ਲੱਗੇ ਸਾਰੇ ਪਿੰਡ ਵਾਲਿਆਂ ਨੂੰ।
ਮੁਲਾਜ਼ਮ ਧੱਕੇ ਮਾਰਦੇ ਸੀਗੇ ਕੱਲੇ।
ਜਦੋਂ ਸਾਰੀਆਂ ਲਾਸ਼ਾਂ ਕੱਢੀਆਂ,
ਮੁਲਾਜ਼ਮ ਧੱਕੇ ਕਿਉਂ ਮਾਰਦੇ ਸੀ?
ਮੁਲਾਜ਼ਮਾਂ ਦਾ ਕੀ ਮਤਲਬ ਆ ਵੀਡੀਓ ਬਣਾਉਣ ਦਾ?
ਮੁਲਾਜ਼ਮ ਕਹਿੰਦੇ ਤੁਸੀਂ ਪਿੱਛੇ ਹੋ ਜਾਓ, ਸਾਨੂੰ ਕਹਿੰਦੇ ਤੁਸੀਂ ਆਪ ਕੋਈ ਨੇੜੇ ਲੱਗਿਆ ਨਹੀਂ।
ਆਪ ਤਾਂ ਜੀ ਕੋਈ ਨੇੜੇ ਲੱਗਿਆ ਨਹੀਂ, ਦੂਜਿਆਂ ਨੂੰ ਨਹੀਂ ਕਰਨ ਦਿੱਤਾ ਕਿਸੇ ਨੂੰ। ਆਹ ਚੱਕਰ ਹੈ ਜੀ।
ਜਿਹੜੇ ਕੱਢੀ ਜਾਂਦੇ ਸੀ ਉਹਨਾਂ ਨੂੰ ਵੀ ਜੋ ਬਾਹਰ ਨਿਕਲੇ ਕਹਿੰਦੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਆ ਇੰਡੀਆ ਪਾ ਇੰਡੀਆ ਰਫਲਾਂ ਦੀ ਟੀਮ ਵੀ ਇਹ ਵੀ ਬਾਅਦ ਚ ਆ ਕੇ ਜਾਂਚ ਕਰਨ
ਜਿੰਨਾ ਤਿੰਨ ਵਜੇ ਆਉਂਦੀ
ਸਾਢੇ ਤਿੰਨ ਵਜੇ
ਲੱਗੀ ਆ,
ਐਨਡੀਐਫ ਵਾਲੇ,
ਸਾਢੇ ਤਿੰਨ ਵਜੇ ਟੀਮ ਆਈ ਆ ਜੀ ਉਹ, ਤੇ ਆ ਕੇ ਹਜੇ ਆ ਕੇ ਉਹ ਕਹਿੰਦੇ ਵੀ ਜਿੰਨਾ ਚਿਰ ਸਾਨੂੰ ਪਿੱਛੋਂ ਫੋਨ ਨਹੀਂ ਆਉਂਦਾ ਅਸੀਂ ਵੀ ਲਾਸ਼ਾਂ ਦੀ
ਦੋ ਘੰਟੇ ਬਾਅਦ ਆਏ, ਦੋ ਘੰਟੇ ਬਾਅਦ।
ਅਸੀਂ ਉਹ ਨਹੀਂ ਕਰਦੇਗੇ।
ਭਾਲ ਨਹੀਂ ਕਰ ਸਕਦੇ।
ਜੀ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ ਬੱਸ ਦੀਆਂ। ਉਹ ਪਹਿਲੇ ਪਾਸੇ ਡਰੋਨ ਵੀ ਛੱਡਿਆ, ਉਹ ਡਰੋਨ ਰਾਹੀਂ ਵੇਖਿਆ ਜਾ ਰਹੀਆਂ ਵੀ ਕੋਈ ਬੰਦਾ ਦਿਸ ਜੇ ਜਿਹੜਾ ਵਿੱਚ ਹੈ। ਤੇ ਇੱਧਰ ਤਸਵੀਰਾਂ ਦਿਖਾ ਦੇ, ਕਰੈਨਾਂ ਪਹੁੰਚੀਆਂ ਹੋਈਆਂ, ਪੂਰਾ ਪ੍ਰਸ਼ਾਸਨ ਪਹੁੰਚਿਆ ਹੋਇਆ। ਇਹ ਬੱਸ ਹੈ ਜਿਹੜੀ ਗੁਰੂ ਕਿਰਪਾ, ਹਨਾ?
ਗੁਰੂ ਗੁਰੂ ਕਾਸ਼ੀ ਹੈ ਜੀ,
ਹਾਂ ਹਾਂ ਜੀ। ਤੁਸੀਂ ਤੁਹਾਡਾ ਪਿੰਡ ਇਹੀ ਹੈ?
ਨਹੀਂ ਜੀ, ਮੇਰਾ ਪਿੰਡ ਨਸੀਬਪੁਰਾ ਕੈਲੇ ਬੰਦਰਾ।
ਤੁਸੀਂ ਇੱਥੇ ਕਿਵੇਂ ਆਏ ਗੱਲ ਸੁਣ ਕੇ?
ਅਸੀਂ ਅਸੀਂ ਰਿਫਾਈਨਰੀ ਸੀਗੇ ਜੀ, ਸਾਨੂੰ ਇੱਥੋਂ ਯਾਰ ਦੋਸਤ ਨੇ ਫੋਨ ਕੀਤਾ ਹੈਗਾ, ਤਾਂ ਆਏ ਸੀਗੇ ਜੀ। ਹਾਂਜੀ।
ਪੂਰਾ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਜਾਣੀ ਕਿ ਆਪਦੇ ਸਾਧਨ ਲੈ ਕੇ, ਸਾਰੀਆਂ ਮਸ਼ੀਨਾਂ ਕਰੈਨਾਂ ਲੈ ਕੇ ਪਹੁੰਚਿਆ, ਬੱਸ ਨੂੰ ਬਾਹਰ ਕੱਢਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਬਰਸਾਤ ਹੋ ਰਹੀ ਸੀ, ਮੀਂਹ ਪੈ ਰਿਹਾ ਸੀ, ਜਿਹੜਾ ਬੱਸ ਦਾ ਮੂਹਰਲਾ ਬੰਪਰ ਚੱਲਦਾ ਨਹੀਂ ਸੀ, ਇਸ ਕਰਕੇ ਜਦੋਂ ਬੰਪਰ ਨਾ ਚੱਲਦਾ ਹੋਇਆ ਡਰਾਈਵਰ ਨੂੰ ਕੁਝ ਦਿਸਿਆ ਨਹੀਂ, ਬੱਸ ਪੁਲ ਦੇ ਉੱਪਰਲੇ ਪਾਸੇ ਚੜ ਜਾਂਦੀ ਹੈ ਤੇ ਡਰੇਨ ਦੇ ਜਿਹੜੀ ਐਂਗਲ ਲੱਗੀ ਹੁੰਦੀ ਆ ਉਸ ਨੂੰ ਤੋੜ ਕੇ ਪੁਲ ਦੇ ਅੰਦਰ ਚਲੀ ਜਾਂਦੀ ਹੈ। ਹੋਰ ਜਾਣਕਾਰੀ ਲਵਾਂਗੇ, ਲੋਕ ਵੀ ਬਹੁਤ ਜੁੜੇ ਹੋਏ ਨੇ, ਬਹੁਤ ਜ਼ਿਆਦਾ ਇੱਥੇ ਇਕੱਠ ਹੈ, ਪ੍ਰਸ਼ਾਸਨ ਦਾ ਹਰੇਕ ਇੱਥੇ ਅਧਿਕਾਰੀ ਪਹੁੰਚਿਆ ਹੋਇਆ।
ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਮੌਤ ਹੋ ਗਈ ਹੈ, ਕੰਡਕਟਰ ਸਹੀ ਸਲਾਮਤ ਹੈ। ਹੂੰ ਹੋਰ ਵੀ ਜਾਣਕਾਰੀ ਲਵਾਂਗੇ, ਲੋਕ ਜੁੜੇ ਹੋਏ ਨੇ ਸਾਡੇ ਨਾਲ, ਪੁੱਛਦੇ ਆ। ਅੱਗੇ ਆ ਵਿੱਕੀ, ਅੱਗੇ ਆ ਜਾਓ ਜੀ। ਜੀ, ਕਿਹੜਾ ਪਿੰਡ ਆ ਬਈ ਤੁਹਾਡਾ?
ਭਾਗੀ ਅੰਦਰ ਆਈ।
ਭਾਗੀ ਬੰਦਰਾ।
ਹਾਂਜੀ।
ਜਦੋਂ ਹਾਦਸਾ ਵਾਪਰ ਜਾਂਦਾ ਤੇ ਹੋ ਜਾਂਦਾ, ਕਿੰਨੇ ਚਿਰ ਬਾਅਦ ਤੁਸੀਂ ਪਹੁੰਚ ਜਾਂਦੇ ਇੱਥੇ?
ਇੱਥੇ ਜੀ ਮੈਂ ਆ ਗਿਆ ਜੀ ਦਸ ਕੁ ਮਿੰਟ ਆਈ, ਪੰਦਰਾਂ ਮਿੰਟ।
ਦਸ ਮਿੰਟ ਚ।
ਹਾਂ ਜੀ।
ਕਿਵੇਂ ਲੱਗਦਾ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ?
ਇਹ ਜੀ ਬਿਜਲੀ ਗ- ਗੱਜੀ ਸੀਗੀ ਜੀ।
ਹੂੰ
ਉਦੋਂ ਬਾਅਦ ਮੈਂ ਮੈਂ ਤਾਂ ਉੱਧਰ ਖੜਾ ਸੀ ਪਿੱਛੇ, ਪੰਦਰਾਂ ਕੁ ਬਾਅਦ ਪੰਦਰਾਂ ਮਿੰਟਾਂ ਬਾਅਦ ਜਦੋਂ ਆ ਕੇ ਉਹ ਕਰਿਆ, ਦੇਖਿਆ ਵੀ ਗੱਡੀ ਵਿੱਚ ਡਿੱਗੀ ਪਈ ਸੀ, ਬੱਸ ਡਿੱਗੀ ਪਈ ਸੀਗੀ ਇੱਥੇ।
ਹੂੰ
ਜਦੋਂ ਆ ਕੇ ਉਹ ਇੱਕ ਮੁੰਡਾ ਜੌਨਸ ਵਾਲੇ ਤੋਂ ਆ, ਉਹਨੇ ਵਿਚਾਰੇ ਨੇ ਬਹੁਤ ਮ- ਸ- ਸੇਵਾ ਕੀਤੀ, ਉਹਨੇ ਬਹੁਤ ਬੰਦੇ ਕੱਢੇ ਆ, ਉਹਨੇ ਪੰਦਰਾਂ ਵੀਹ ਬੰਦੇ ਕੱਢਤੇ ਉਹਨੇ।
ਹੂੰ ਪੰਦਰਾਂ ਵੀਹ ਬੰਦੇ ਕੱਢੇ
ਹਾਂ, ਜਿਹੜੇ ਉਹ ਡੈੱਡ ਬੋਡੀਆਂ ਆਈਆਂ, ਦਸ ਬਾਰਾਂ ਡੈੱਡ ਬੋਡੀਆਂ ਕੱਢੀਆਂ ਉਹਨਾਂ ਨੇ।
ਦਸ ਬਾਰਾਂ ਜਾਣੀ ਕਿ ਬੰਦੇ ਅਹ, ਮੌਤ ਹੋ ਗਈ ਸਵਾਰੀਆਂ ਦੀ, ਬੱਚੇ ਬੱਚੇ ਵੀ ਵਿੱਚ?
ਹਾਂ ਹਾਂ, ਦਸ ਇਹ ਤਿੰਨ ਬੱਚੇ ਸੀ, ਇੱਕ ਬੱਚਾ ਸੈਂਕ ਦਾ ਸੀਗਾ, ਇੱਕ ਬੱਚੇ ਦੋ ਬੱਚੇ ਊਂ ਲੈ ਗਏ ਸੀ।
ਲੇਡੀਜ਼ ਕਿੰਨੇ ਸੀ ਵਿੱਚ?
ਲੇਡੀ ਉਹ ਹੋਣਗੇ ਪੰਜ ਛੇ ਲੇਡੀਆਂ।
ਪੰਜ ਛੇ ਬੰਦੇ
ਹਾਂ, ਜਿਹੜੇ ਸਾਡੇ ਹਿਸਾਬ ਨਾਲ ਅਸੀਂ ਇੱਥੋਂ ਕੱਢੀਆਂ।
ਜੀ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਬੰਪਰ ਆ ਗੱਡੀ ਦਾ ਮੂਹਰਲਾ ਸ਼ੀਸ਼ੇ ਵਾਲਾ, ਉਹ ਚੱਲਦਾ ਨਹੀਂ ਸੀ, ਇਸ ਕਰਕੇ ਵੀ ਕੁਝ ਹੋਇਆ, ਇਹ ਪੁਲ ਤੰਗ ਕਰਕੇ।
ਨਹੀਂ, ਇਹਦਾ ਨਹੀਂ ਕੁਛ ਕਹਿ ਸਕਦੇ ਆਪਾਂ। ਹਾਂ, ਪੁਲ ਤੰਗ ਵੀ ਹੈ ਜੀ। ਇਹ ਪੁਲ ਦੇ ਵੀ ਬਹੁਤ ਲੋਕਾਂ ਨੇ ਬਹੁਤ ਕਿਹਾ ਸੀ ਵੀ ਇਹ ਪੁਲ ਦਾ ਵੀ ਤੁਸੀਂ ਉਹ ਕਰੋ, ਬਹੁਤ ਹਾਦਸੇ ਹੁੰਦੇ ਇੱਥੇ। ਦੋ ਪਹਿਲਾਂ ਵੀ ਦੋ ਤਿੰਨ ਵਾਰੀ ਹਾਦਸਾ ਹੋਇਆ ਜੀ ਇੱਥੇ, ਵੀ ਉਹ ਇਸੇ ਕਰਕੇ ਪੁਲ ਦਾ ਵੀ ਬਹੁਤ ਕਿਹਾ ਵੀ ਪੁਲ ਬਣੇ, ਠੀਕ ਹੈ, ਇੱਕ ਹਾਦਸਾ ਹੋਣੋਂ ਹਟ ਜੇ।
ਪਹਿਲਾਂ ਪਹਿਲਾਂ ਵੀ ਹੋਇਆ ਕਹਿੰਦੇ ਇੱਕ ਬੱਸ।
ਹੁਣ ਦੋ ਦੋ ਗੱਡੀਆਂ ਦੋ ਤਿੰਨ ਵਾਰੀ ਹਾਦਸਾ ਹੋ ਗਿਆ।
ਤੁਸੀਂ ਇੱਥੇ ਆਏ ਆ, ਤੁਸੀਂ ਕਹਿੰਦੇ ਦਸ ਕੁ ਮਿੰਟਾਂ ਬਾਅਦ ਅਸੀਂ ਪਹੁੰਚ ਜਾਂਦੇ ਆ, ਕਹਿੰਦੇ ਪ੍ਰਸ਼ਾਸਨ ਨੇੜੇ ਨਹੀਂ ਲੱਗਣ ਦਿੰਦਾ ਸੀ ਲੋਕਾਂ ਨੂੰ, ਗੱਲ ਸੱਚ ਆ?
ਨਹੀਂ, ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਵੀ ਪੂਰੀ ਮਦਦ ਕਰੀ ਹੈ। ਪ੍ਰਸ਼ਾਸਨ ਸਾਡੇ ਕੋਲੇ ਖੜਾ ਰਿਹਾ। ਪ੍ਰਸ਼ਾਸਨ ਨੇ ਕਿਹਾ ਵੀ ਬ- ਜਿਹੜੇ ਲੋਕ ਆ ਵੀ ਮਾੜੇ ਸਾਈਡ ਤੇ ਹੋ ਜਾਓ, ਵੀ ਸਾਈਡ ਤੇ ਹੋ ਜਾਓ ਤੁਸੀਂ, ਵੀ ਉਹ ਕਰਕੇ ਵੀ ਦਿੱਕਤ ਆਉਂਦੀ ਆ। ਪ੍ਰਸ਼ਾਸਨ ਨੇ ਬਹੁਤ ਮਦਦ ਕਰੀ ਹੈ ਵੀ ਭਾਈ ਦਿੱਕਤ ਆਉਂਦੀ ਆ, ਤੁਸੀਂ ਸਾਈਡ ਤੇ ਹੋ ਜਾਓ। ਲੋਕਾਂ ਨੇ ਆਪਣੇ ਬਹੁਤ ਲੋਕਾਂ ਨੇ ਬਹੁਤ ਮਦਦ ਕਰੀ ਆ। ਪ੍ਰਸ਼ਾਸਨ ਨੇ ਵਧੀਆ ਉਹ ਕਰਿਆ ਗਾ ਕੇ ਬਹੁਤ ਸਾਰੇ ਲੋਕਾਂ ਨੂੰ ਸ਼ਾਂਤੀ ਕਰਿਆ ਵੀ ਤੁਸੀਂ ਸ਼ਾਂਤੀ ਰਹੋ, ਵੀ ਕੋਈ ਦਿੱਕ ਕਿਸੇ ਚੀਜ਼ ਦੀ ਦਿੱਕਤ ਨਾ ਆਉਣ ਦਿਓ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਕੱਢ ਕੇ ਤੇ ਪ੍ਰਸ਼ਾਸਨ ਵੀ ਆ ਗਿਆ ਸੀ, ਹੈਡਰੇ ਆ ਗਏ ਸੀਗੇ। ਹੁਣ ਲੋਕ ਪਿੰਡਾਂ ਦੇ ਪਿੰਡ ਦੇ ਵਿਚਾਰੇ ਆਪਣੇ ਐਵੇਂ ਕਹਦੀਏ ਪਿੰਡ ਦੇ ਨੇ ਬਹੁਤ ਮਦਦ ਕਰੀ ਆ। ਬਾਹ ਵਿਚਾਰੇ ਹੋਰ ਆਏ ਸੀ ਲੋਕ ਬਥੇਰੇ, ਉਹਨਾਂ ਨੇ ਬਹੁਤ ਮਦਦ ਕਰੀ ਆ।
ਬੱਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਗੁਰੂ ਕਾਂਸ਼ੀ ਕੰਪਨੀ ਦੀ ਇਹ ਬੱਸ ਆ ਜਿਹੜੀ ਹੁਣ ਹੈਲਟਰਾਂ ਰਾਹੀਂ ਹੈਲਟਰੇ ਪਾ ਰਹੇ ਨੇ, ਵੱਡੀਆਂ ਜਾਣੀ ਕਿ ਕਰੇਨਾਂ ਆ ਗਈਆਂ ਇਸ ਵਕਤ, ਬਾਹਰ ਕੱਢ ਲਈ ਗਈ ਆ ਬੱਸ। ਜਿਹੜੇ ਕੁਝ ਸਵਾਰੀਆਂ ਸੀ ਵਿੱਚ, ਉਹਨਾਂ ਦੇ ਜਾਣੀ ਕਿ ਵਿੱਚ ਜਿਹੜੀ ਭਾਲ ਹੈ ਉਹ ਵੀ ਚੱਲ ਰਹੀ ਹੈ, ਹੈਲਟਰਾਂ ਦੀ ਮਦਦ ਦੇ ਨਾਲ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ। ਹੂੰ ਸਰਦੂਲਗੜ੍ਹ ਤੋਂ ਇਹ ਬਠਿੰਡੇ ਨੂੰ ਬੱਸ ਜਾ ਰਹੀ ਸੀ। ਵਿੱਚ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਇਹਦਾ ਜਿਹੜਾ ਬੰਪਰ ਹੈ ਉਹ ਚੱਲਦਾ ਨਹੀਂ ਸੀ, ਇਸ ਕਰਕੇ ਉਹ ਬੱਸ ਪੁਲ ਦੇ ਉੱਪਰ ਚੜ ਜਾਂਦੀ ਆ, ਡਰਾਈਵਰ ਨੂੰ ਕੁਝ ਦਿਸਦਾ ਨਹੀਂ, ਐਂਗਲ ਤੋੜ ਕੇ ਬੱਸ ਡਰੇਨ ਦੇ ਵਿੱਚ ਜਾ ਵੜਦੀ ਆ। ਡਰੇਨ ਬਹੁਤ ਜ਼ਿਆਦਾ ਡੂੰਘੀ ਆ, ਇਸ ਕਰਕੇ ਜਾਣੀ ਕਿ ਬੱਸ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਬੱਸ
ਹੂੰ ਤੁਸੀਂ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ, ਇਹ ਸੱਚ ਦੀ ਪੜਤਾਲ ਤੇ ਲਾਈਵ ਤਸਵੀਰਾਂ ਦੇਖ ਰਹੇ ਹੋ। ਅਸੀਂ ਖੜੇ ਆ ਜੀਵਨ ਸਿੰਘ ਪਿੰਡ, ਜਿਹੜਾ ਭਾਗੀ ਬਾਂਦਰ ਦੇ ਨੇੜੇ ਪਿੰਡ ਹੈ ਜੀਵਨ ਸਿੰਘ ਵਾਲਾ, ਸਾਬੋ ਤਲਵੰਡੀ ਤੋਂ ਬਠਿੰਡਾ ਰੋਡ ਨੂੰ ਜਿਹੜੀ ਸੜਕ ਆਉਂਦੀ ਆ, ਉਸ ਦੇ ਉੱਪਰ ਇਹ ਹਾਦਸਾ ਵਾਪਰਿਆ। ਲੋਕਾਂ ਦਾ ਮੈਂ ਕਹਿੰਦਾ ਇਕੱਠ ਵਿਖਾ ਦੇ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ, ਬਹੁਤ ਜ਼ਿਆਦਾ ਇਕੱਠ ਆ ਇੱਥੇ। ਪਿੰਡਾਂ ਦੇ ਪਿੰਡਾਂ ਚੋਂ ਲੋਕ ਪਹੁੰਚ ਗਏ ਨੇ। ਜਦੋਂ ਪਤਾ ਲੱਗਦਾ ਸੋਸ਼ਲ ਮੀਡੀਆ ਤੇ ਇਹਦੀ ਪੋਸਟ ਪੈ ਜਾਂਦੀ ਹੈ ਕਿ ਇੱਕ ਬੱਸ ਡਿੱਗ ਪਈ ਡਰੇਨ ਦੇ ਵਿੱਚ ਜੀਵਨ ਸਿੰਘ ਪਿੰਡ ਵਾਲੇ ਦੇ ਨੇੜੇ, ਲੋਕਾਂ ਦੇ ਪਿੰਡਾਂ ਦੇ ਪਿੰਡ ਪਹੁੰਚ ਕੇ ਲੋਕਾਂ ਨੇ ਕੱਢਣ ਦੇ ਵਿੱਚ ਬਹੁਤ ਲੋਕਾਂ ਨੇ ਮਦਦ ਕਰੀ, ਲੋਕਾਂ ਨੇ ਕਰਾਈ। ਸਵਾਰੀਆਂ ਨੂੰ ਕੁਝ ਜਿੰਦੇ ਵੀ ਕੱਢਿਆ ਗਿਆ, ਕਈਆਂ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ, ਕੁਝ ਬੱਚੇ ਵੀ ਸੀ ਵਿੱਚ, ਕੁਝ ਲੇਡੀਜ਼ ਸੀ ਜਿਨ੍ਹਾਂ ਨੂੰ ਕੱਢਿਆ ਗਿਆ।
ਇਹ ਬਠ- ਜਿਹੜੀ ਬੱਸ ਸੀਗੀ, ਇਹ ਤਲਵੰਡੀ ਸਾਬੋ ਤੋਂ ਸ- ਬਠਿੰਡਾ ਜਾ ਰਹੀ ਸੀਗੀ ਤੇ ਤਕਰੀਬਨ ਦੋ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਪੌਣੇ ਦੋ ਦੋ ਵਜੇ ਦੇ ਕਰੀਬ ਕੰਟਰੋਲ ਰੂਮ ਦੇ ਉੱਪਰ, ਜਿਸ ਤੋਂ ਬਾਅਦ ਐਸਐਸਪੀ ਸਾਹਿਬ ਬਠਿੰਡਾ ਵੱਲੇ ਅ, ਤੇ ਵੱਲੋਂ ਮੌਕੇ ਪਰ ਸਾਰੀਆਂ ਟੀਮਾਂ ਜਿਹੜੀਆਂ ਮੂਵ ਕੀਤੀਆਂ ਗਈਆਂ। ਇਹਦੇ ਵਿੱਚ D S P city one, D S P headquarter, D S P D, ਸਾਰੇ ਜਿਹੜੇ ਅ, ਨਾਲ ਐਸਐਚਓ ਸਾਹਿਬਾਨ ਸਾਰੇ ਇੱਥੇ ਆਏ ਆ। ਤੇ ਮੇਨ ਪ੍ਰਾਇੋਰਟੀ ਸਾਡੀ ਇਹ ਸੀ ਵੀ ਜਿਹੜਾ ਹੈਗਾ ਪਾਣੀ ਦੇ ਵਿੱਚ ਜਿਹੜਾ ਹੈਗਾ ਐਨਡੀਆਰਐਫ ਦੀ ਟੀਮ ਬੁਲਾ ਕੇ ਪਹਿਲਾਂ ਸਰਚ ਕਰਾਈ ਜਾਵੇ ਤਾਂ ਕੋਈ ਅੰਦਰ ਕੋਈ ਯਾਤਰੀ ਪਾਣੀ ਦੇ ਵਿੱਚ ਨਾ ਹੋਵੇ। ਉਹ ਸਟਿਲ ਅਜੇ ਸਾਡੀ ਜਿਹੜੀ ਟੀਮ ਇੱਕ ਲੱਗੀ ਹੋਈ ਹੈ, ਉਹਦੇ ਵਿੱਚ ਸਰਚ ਕਰ ਰਹੀ ਹੈ ਗੋਤਾਖੋਰ ਦੀ ਟੀਮ। ਜਿਹੜੀ ਬੱਸ ਸੀਗੀ, ਅਸੀਂ ਇੱਕ ਅਮ, ਅਮ, ਨਾਲ ਲਗਾ ਕੇ ਐਨਡੀਆਰਐਫ ਦੀ ਟੀਮ ਨੂੰ ਉਹਦੇ ਚ ਪਾਣੀ ਚੋਂ ਕੱਢ ਲਿਆ ਇੱਕ ਵਾਰੀ ਤੇ ਬੱਸ ਦੀ ਸਰਚ ਕਰਕੇ ਅਸੀਂ ਬੱਸ ਨੂੰ ਜਿਹੜਾ ਹੈਗਾ ਥਾਣੇ ਅ, ਭੇਜ ਰਹੇ ਹਾਂ ਫਰਦਰ ਐਕਸ਼ਨ ਵਾਸਤੇ। ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਬਾਕੀ ਇਹ ਬਚਾਅ ਕਾਰਜ ਉਹ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਫਿਰ ਅਸੀਂ ਟ੍ਰੈਫਿਕ ਵਾਲਾ ਜਿਹੜਾ ਸ- ਹੈਗਾ ਇਨਸ਼ੋਰ ਕਰਾਂਗੇ।
ਪਤਾ ਲੱਗਿਆ ਵੀ ਕਿੰਨੀਆਂ ਸਵਾਰੀਆਂ ਸੀ, ਯਾਤਰੀ ਕਿੰਨੇ ਸੀ ਟੋਟਲ?
I think ਛਿਆਲੀ ਦੇ ਕਰੀਬ ਜਿਹੜੇ ਸੀਗੇ ਟੋਟਲ ਯਾਤਰੀ ਇਹਦੇ ਵਿੱਚ ਸਵਾਰ ਸੀਗੇ। ਉਹਦੇ ਵਿੱਚ ਕੁਝ ਯਾਤਰੀ ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ ਤਲਵੰਡੀ ਸਾਬੋ ਭੇਜਿਆ ਗਿਆ, ਕੁਝ ਨੂੰ ਇੱਥੋਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਫॉर ਟ੍ਰੀਟਮੈਂਟ ਭੇਜਿਆ ਗਿਆ।
ਪ੍ਰੋਪਰ ਸਾਰੇ ਨਿਕਲ ਗਏ? ਗਿਣਤੀ ਹੋ ਗਈ ਵੀ ਇੰਨੇ ਸੀ ਕਿਤੇ ਇੰਨੇ ਬਾਕੀ ਆ ਬਾਹਰ?
ਨਹੀਂ, ਛਿਆਲੀ ਦੇ ਕਰੀਬ ਅਪਰੋਕਸੀਮੇਟ ਸਾਡੇ ਕੋਲ ਫਿਗਰ ਸੀਗੀ। ਉਸ ਤੋਂ ਬਾਅਦ ਅਸੀਂ ਬਾਕੀ ਵੀ ਜਿਹੜੇ ਅ, ਹੋਰ ਵੀ ਜਿਵੇਂ ਜਿਵੇਂ ਸਿਵਲ ਹਸਪੀਟਲ ਜਾਂ ਬਠਿੰਡਾ ਦੇ ਵਿੱਚ ਜਾਂ ਤਲਵੰਡੀ ਸਾਬੋ ਜਿਵੇਂ ਜਿਵੇਂ ਆ ਰਹੇ ਨੇ ਪੇਰੈਂਟਸ ਉਹਨਾਂ ਦੇ ਜਾਂ ਜਿਹੜੇ ਅ, ਨਾਲ ਉਹਨਾਂ ਦੇ ਰਿਲੇਸ਼ਨ ਵਾਲੇ ਹੈਗੇ ਆ, ਉਸ ਤੋਂ ਬਾਅਦ ਫਰਦਰ ਜਿਹੜਾ ਹੈਗਾ ਕੰਪਲੀਟ, ਮਤਲਬ ਅਜੇ ਐਗਜ਼ੈਕਟ ਨਹੀਂ ਅਸੀਂ ਇਸ ਬਾਰੇ ਦੱਸ ਸਕਦੇ।
ਜੀ, ਲੋਕ ਕਹਿ ਰਹੇ ਆ ਜੀ ਐਨਡੀਆਰਐਫ ਦੀ ਟੀਮ ਆ ਜਾਂਦੀ ਆ ਜਦੋਂ ਬੱਸ ਡਿੱਗਦੀ ਹੈ ਤੇ ਆ ਕੇ ਖੜੀ ਰਹਿੰਦੀ ਆ, ਵੜਦੇ ਨਹੀਂ। ਅਸੀਂ ਜਦੋਂ ਰੌਲਾ ਪਾਇਆ ਤਾਂ ਫੇਰ ਟੀਮ ਵੜੀ ਹੈ ਵਿੱਚ।
ਨਹੀਂ ਨਹੀਂ ਦੇਖੋ, ਉਹਨਾਂ ਦੇ ਵੀ ਪ੍ਰੋਸੀਜਰ ਹੈਗਾ, ਜਿਹੜਾ ਉਹਨਾਂ ਨੇ ਕੰਮ ਕਰਨਾ ਐਜ਼ ਪਰ ਪ੍ਰੋਸੀਜਰ ਕਰਨਾ ਹੈ। ਕਿਉਂਕਿ ਜਿਹੜੇ ਐਨਡੀਆਰਐਫ ਦੀ ਟੀਮ ਹੈ, ਉਹ ਜਿਹੜਾ ਬੰਦਾ ਆਇਆ ਹੈ, ਮੰਨ ਲਓ ਜਿਹੜਾ ਗੋਤਾਖੋਰ ਹੈ, ਉਹਦੇ ਇਕਵਿਪਮੈਂਟਸ ਇੰਸ਼ੋਰ ਕਰਨ ਤੋਂ ਬਾਅਦ ਹੀ ਉਹ ਐਂਟਰ ਕਰ ਕਰ- ਕਰ ਕਰੂਗਾ, ਕਿਉਂਕਿ ਜਿਹੜੇ ਹੈਗੇ ਨੇ ਉਹਨਾਂ ਨੇ ਪ੍ਰੀਕਾਸ਼ਨਰੀ ਮੈਜਰਸ ਲੈ ਕੇ ਸੇਫਟੀ ਫੀਚਰਸ ਦੇ ਨਾਲ ਹੀ ਜਿਹੜੇ ਹੈਗੇ ਉਹ ਅੱਗੇ ਫਰਦਰ ਆਪਣਾ ਕੰਮ ਸ਼ੁਰੂ ਕਰਦੇ ਆ।
ਐਕਸੀਡੈਂਟ ਕਿੱਦਾਂ ਹੋਇਆ, ਕੁਝ ਪਤਾ ਲੱਗਿਆ?
ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ।